ਤੁਹਾਡਾ ਖਾਣਾ ਪਚ ਰਿਹਾ ਹੈ ਜਾਂ ਸੜ ਰਿਹਾ ਹੈ? ਜਿਹੜਾ ਕੁਝ ਤੁਸੀਂ ਪੂਰੇ ਦਿਨ ਭਰ ਖਾਂਦੇ ਹੋ, ਕੀ ਉਹ ਤੁਹਾਡੇ ਸਰੀਰ ਨੂੰ ਲੱਗ ਰਿਹਾ ਹੈ? ਤੁਸੀਂ ਇਸ ਚੀਜ਼ ਦਾ ਕਿਵੇਂ ਪਤਾ ਲਗਾ ਸਕਦੇ ਹੋ ਕਿ ਕਿਤੇ ਤੁਹਾਡਾ ਖਾਣਾ ਢਿੱਡ ਦੇ ਵਿੱਚ ਜਾ ਕੇ ਸੜ ਤਾਂ ਨਹੀਂ ਰਿਹਾ? ਜੇਕਰ ਤੁਹਾਡਾ ਖਾਣਾ ਤੁਹਾਡੇ ਢਿੱਡ ਦੇ ਵਿੱਚ ਸੜ ਰਿਹਾ ਹੈ ਤਾਂ ਤੁਸੀਂ ਨਵੀਆਂ-ਨਵੀਆਂ ਬਿਮਾਰੀਆਂ ਨੂੰ ਦਾਵਤ ਦੇ ਰਹੇ ਹੋ। ਸਾਡੇ ਸਰੀਰ ਦਾ ਜਿਹੜਾ ਪੂਰਾ ਕੇਂਦਰ ਹੁੰਦਾ ਹੈ, ਉਹ ਸਾਡਾ ਢਿੱਡ ਜਾਂ ਕੀ ਇਹ ਪੇਟ ਹੁੰਦਾ ਹੈ। ਸਾਡਾ ਸਰੀਰ ਚੱਲਦਾ ਹੈ ਤਾਕਤ ਦੇ ਨਾਲ ਤੇ ਉਹ ਤਾਕਤ ਸਾਨੂੰ ਮਿਲਦੀ ਹੈ ਢਿੱਡ ਤੋਂ, ਜਿਸ ਦੇ ਵਿੱਚ ਸਾਡਾ ਖਾਣਾ ਹੁੰਦਾ ਹੈ। ਇਸ ਕਰਕੇ ਅਸੀਂ ਜਿਹੜੀ ਵੀ ਚੀਜ਼ ਖਾਂਦੇ ਹਾਂ, ਉਹ ਪਹਿਲਾਂ ਸਾਡੇ ਢਿੱਡ ਦੇ ਵਿੱਚ ਜਾਂਦੀ ਹੈ ਤੇ ਉੱਥੋਂ ਹੀ ਸਾਨੂੰ ਤਾਕਤ ਮਿਲਦੀ ਹੈ ਸਾਡੀ ਬਾਡੀ ਨੂੰ ਅੱਗੇ ਕੰਮ ਕਰਨ ਦੀ। ਦਾਲ, ਸਬਜ਼ੀ, ਰੋਟੀ, ਦਹੀਂ, ਲੱਸੀ ਅਜਿਹੀਆਂ ਚੀਜ਼ਾਂ ਅਸੀਂ ਜਿਹੜੀਆਂ ਵੀ ਖਾਂਦੇ ਜਾਂ ਪੀਂਦੇ ਹਾਂ, ਇਹ ਸਾਰੀਆਂ ਚੀਜ਼ਾਂ ਸਾਡੇ ਸਰੀਰ ਨੂੰ ਊਰਜਾ ਦੇਣ ਲਈ ਹੁੰਦੀਆਂ ਨੇ ਤੇ ਜਿਹੜਾ ਸਾਡਾ ਢਿੱਡ ਹੁੰਦਾ ਹੈ, ਉਹ ਸਾਰੀ ਊਰਜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਲੈ ਕੇ ਅੱਗੇ ਟਰਾਂਸਫਰ ਕਰਦਾ ਹੈ ਪੂਰੀ ਬਾਡੀ ਦੇ ਵਿੱਚ। ਜਿਹੜਾ ਕੁਝ ਵੀ ਅਸੀਂ ਖਾਂਦੇ ਹਾਂ, ਉਹ ਸਾਰਾ ਸਾਡੇ ਢਿੱਡ ਦੀ ਇੱਕ ਜਗ੍ਹਾ ਦੇ ਵਿੱਚ ਜਾਂਦਾ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਪੀਗੈਸਟਰਮ। ਇਹ ਇੱਕ ਥੈਲੀ ਹੁੰਦੀ ਹੈ ਜਿਹੜੀ ਸਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸਾਡੇ ਸਰੀਰ ਦਾ ਸਾਰਾ ਖਾਣਾ ਇਸ ਥੈਲੀ ਦੇ ਵਿੱਚ ਹੀ ਸਭ ਤੋਂ ਪਹਿਲਾਂ ਜਾਂਦਾ ਹੈ। ਇਹ ਬਹੁਤ ਜ਼ਿਆਦਾ ਛੋਟੀ ਹੁੰਦੀ ਹੈ। ਇਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 350 ਗ੍ਰਾਮ ਤੱਕ ਹੀ ਖਾਣਾ ਆਉਂਦਾ ਹੈ। ਅਸੀਂ ਜਿਹੜਾ ਵੀ ਖਾਣਾ ਖਾਂਦੇ ਹਾਂ, ਉਹ ਸਭ ਤੋਂ ਪਹਿਲਾਂ ਇੱਥੇ ਜਾਂਦਾ ਹੈ, ਉਸ ਤੋਂ ਬਾਅਦ ਸਾਡੇ ਪੇਟ ਦੇ ਵਿੱਚ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਡੇ ਢਿੱਡ ਦੇ ਅੰਦਰ ਇੱਕ ਕੁਦਰਤੀ ਰੂਪ ਦੇ ਵਿੱਚ ਅੱਗ ਬਲਣ ਲੱਗ ਜਾਂਦੀ ਹੈ। ਇਹ ਕੁਦਰਤੀ ਅੱਗ ਜਿਹੜੀ ਸਾਡੇ ਢਿੱਡ ਦੇ ਵਿੱਚ ਬਲ ਰਹੀ ਹੁੰਦੀ ਹੈ, ਇਹ ਵੀ ਜਿਹੜੀ ਬਾਹਰ ਆਪਾਂ ਅੱਗ ਬਾਲਦੇ ਹਾਂ, ਜਿਹੜੀ ਗੈਸ ਵਗੈਰਾ ਤੇ ਆਪਾਂ ਜਲਾਉਂਦੇ ਹਾਂ, ਉਸ ਵਰਗੀ ਹੀ ਹੁੰਦੀ ਹੈ। ਇਹ ਅੱਗ ਆਟੋਮੈਟਿਕਲੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਹੀ ਤੁਸੀਂ ਖਾਣੇ ਦਾ ਕੋਈ ਪੀਸ ਆਪਣੇ ਮੂੰਹ ਦੇ ਵਿੱਚ ਰੱਖਦੇ ਹੋ, ਆਟੋਮੈਟਿਕਲੀ ਉਸ ਸਮੇਂ ਹੀ ਤੁਹਾਡਾ ਇਹ ਚੀਜ਼ ਕਲਿੱਕ ਹੋ ਜਾਂਦੀ ਹੈ ਤੇ ਤੁਹਾਡੀ ਬਾਡੀ ਦੇ ਅੰਦਰ, ਇਹ ਕੀ ਹੈ, ਢਿੱਡ ਦੇ ਅੰਦਰ ਇਹ ਅੱਗ ਬਲਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਡੇ ਪੇਟ ਦੀ ਅੱਗ ਉਸ ਸਮੇਂ ਤੱਕ ਮੱਚਦੀ ਰਹਿੰਦੀ ਹੈ ਜਾਂ ਕਹੀਏ ਜਲਦੀ ਰਹਿੰਦੀ ਹੈ, ਜਦੋਂ ਤੱਕ ਤੁਹਾਡਾ ਖਾਣਾ ਪੂਰੀ ਪ੍ਰੋਪਰ ਤਰ੍ਹਾਂ ਦੇ ਨਾਲ ਪਚ ਨਹੀਂ ਜਾਂਦਾ। ਤੇ ਜਿਹੜੀ ਤੁਹਾਡੇ ਪੇਟ ਦੀ ਅੱਗ ਹੈ, ਜਦੋਂ ਤੁਸੀਂ ਖਾਣਾ ਖਾ ਰਹੇ ਹੋ, ਉਸ ਤੋਂ ਬਾਅਦ ਜਦੋਂ ਤੁਸੀਂ ਉੱਪਰ ਦੀ ਪਾਣੀ ਪੀ ਲੈਂਦੇ ਹੋ ਤਾਂ ਉਹ ਪਾਣੀ ਤੁਹਾਡੇ ਪੇਟ ਦੀ ਅੱਗ ਨੂੰ ਬੁਝਾ ਦਿੰਦਾ ਹੈ ਜਾਂ ਕੀ ਇਹ ਸਲੋ ਕਰ ਦਿੰਦਾ ਹੈ। ਹੁਣ ਇਸ ਦੇ ਨਾਲ ਇਹ ਹੁੰਦਾ ਹੈ ਕਿ ਜਿਹੜੀ ਤੁਹਾਡੇ ਢਿੱਡ ਦੇ ਅੰਦਰ ਖਾਣੇ ਨੂੰ ਪਚਾਉਣ ਦੀ ਪ੍ਰਕਿਰਿਆ ਚੱਲ ਰਹੀ ਹੁੰਦੀ ਹੈ, ਉਹ ਰੁਕ ਜਾਂਦੀ ਹੈ ਜਾਂ ਸਲੋ ਹੋ ਜਾਂਦੀ ਹੈ ਪਾਣੀ ਪੀਣ ਦੇ ਨਾਲ, ਰੋਟੀ ਜਾਂ ਖਾਣੇ ਤੋਂ ਬਾਅਦ। ਹੁਣ ਇੱਥੇ ਤੁਸੀਂ ਦੋ ਚੀਜ਼ਾਂ ਯਾਦ ਰੱਖੋ ਕਿ ਖਾਣਾ ਪਚਣ ਦੇ ਨਾਲ ਢਿੱਡ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦੀ ਹੈ ਡਾਈਜੈਸ਼ਨ ਤੇ ਦੂਜੀ ਹੁੰਦੀ ਹੈ ਫਰਮੈਂਟੇਸ਼ਨ। ਫਰਮੈਂਟੇਸ਼ਨ ਦਾ ਮਤਲਬ ਹੁੰਦਾ ਹੈ ਸੜਨਾ ਤੇ ਡਾਈਜੈਸ਼ਨ ਦਾ ਮਤਲਬ ਹੁੰਦਾ ਹੈ ਪਚਣਾ। ਆਯੁਰਵੇਦ ਦੇ ਹਿਸਾਬ ਦੇ ਨਾਲ ਜੇਕਰ ਤੁਹਾਡੀ ਪੇਟ ਵਾਲੀ ਅੱਗ ਚੰਗੀ ਤਰ੍ਹਾਂ ਦੇ ਨਾਲ ਜਲੇਗੀ ਤਾਂ ਹੀ ਤੁਹਾਡਾ ਖਾਣਾ ਪਚੇਗਾ ਤੇ ਜਿਵੇਂ ਹੀ ਖਾਣਾ ਪਚਦਾ ਹੈ ਤਾਂ ਉਸ ਦੇ ਵਿੱਚੋਂ ਇੱਕ ਰਸ ਨਿਕਲਦਾ ਹੈ ਤੇ ਇਹੀ ਖਾਣੇ ਵਾਲੇ ਰਸ ਤੋਂ ਮਾਸ, ਖੂਨ, ਹੱਡੀਆਂ ਅਤੇ ਵੀਰਜ ਤੇ ਉਸ ਤੋਂ ਬਾਅਦ ਲਾਸਟ ਦੇ ਵਿੱਚ ਟਾਇਲਟ ਬਣਦੀ ਹੈ। ਇਹ ਸਭ ਕੁਝ ਉਦੋਂ ਹੁੰਦਾ ਹੈ ਜਦੋਂ ਤੁਹਾਡਾ ਖਾਣਾ ਚੰਗੀ ਤਰ੍ਹਾਂ ਦੇ ਨਾਲ ਤੁਹਾਡੇ ਪੇਟ ਦੇ ਵਿੱਚ ਪਚ ਜਾਂਦਾ ਹੈ। ਬਾਕੀ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਸਾਡਾ ਸਰੀਰ ਆਪਣੇ ਅੰਦਰ ਰੱਖ ਲੈਂਦਾ ਹੈ ਤੇ ਖਾਣਾ ਪਚਣ ਤੋਂ ਬਾਅਦ ਮਲ ਤੇ ਮੂਤਰ ਸਾਡੇ ਸਰੀਰ ਨੂੰ ਉਸ ਦੀ ਕੋਈ ਲੋੜ ਨਹੀਂ ਹੁੰਦੀ, ਇਹ ਉਸ ਨੂੰ ਬਾਹਰ ਕੱਢ ਦਿੰਦਾ ਹੈ। ਇਹ ਤਾਂ ਸੀ ਜੀ ਖਾਣਾ ਪਚਣ ਦੀ ਗੱਲ। ਹੁਣ ਆਪਾਂ ਉਸ ਪੁਆਇੰਟ ਤੇ ਆਉਂਦੇ ਹਾਂ ਕਿ ਜੇਕਰ ਸਾਡੇ ਸਰੀਰ ਦੇ ਵਿੱਚ ਖਾਣਾ ਸੜ ਰਿਹਾ ਹੋਵੇ ਤਾਂ ਸਾਡੇ ਸਰੀਰ ਦੇ ਨਾਲ ਉਸ ਦਾ ਕੀ ਇਫੈਕਟ ਪਵੇਗਾ ਸਾਡੇ ਸਰੀਰ ਦੇ ਉੱਪਰ। ਜੇਕਰ ਤੁਸੀਂ ਖਾਣਾ ਖਾਣ ਤੋਂ ਜਸਟ ਬਾਅਦ ਬਹੁਤ ਜ਼ਿਆਦਾ ਪਾਣੀ ਪੀ ਲਿਆ ਤਾਂ ਇਸ ਦੇ ਨਾਲ ਤੁਹਾਡੇ ਜਿਹੜੀ ਪੇਟ ਦੀ ਅੱਗ ਹੈ ਜਿਹੜੀ ਤੁਹਾਡੇ ਖਾਣੇ ਨੂੰ ਪਚਾਉਂਦੀ ਹੈ, ਉਹ ਨਹੀਂ ਜਲੇਗੀ ਜਾਂ ਫਿਰ ਬਹੁਤ ਜ਼ਿਆਦਾ ਘੱਟ ਜਾਂ ਕਹੀਏ ਸਲੋ ਸਪੀਡ ਦੇ ਨਾਲ ਜਲੇਗੀ। ਇਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਤੁਸੀਂ ਉਹ ਖਾਣਾ ਖਾਧਾ ਹੋਵੇਗਾ, ਉਹ ਪਚੇਗਾ ਨਹੀਂ, ਬਲਕਿ ਉਹ ਸੜੇਗਾ ਤੇ ਉਸ ਦੇ ਸੜਨ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜ਼ਹਿਰ ਬਣੇਗਾ। ਤੇ ਜਿਹੜਾ ਤੁਹਾਡੀ ਬਾਡੀ ਦੇ ਵਿੱਚ ਇਹ ਖਾਣਾ ਸੜਨ ਦੇ ਨਾਲ ਜ਼ਹਿਰ ਬਣਦਾ ਹੈ, ਉਸ ਦਾ ਨਾਮ ਹੈ ਜੀ ਯੂਰਿਕ ਐਸਿਡ। ਕਈ ਵਾਰ ਤੁਸੀਂ ਦੇਖਿਆ ਹੋਵੇ ਕਿ ਲੋਕ ਜਾ ਕੇ ਡਾਕਟਰ ਕੋਲ ਕਹਿੰਦੇ ਹੁੰਦੇ ਨੇ ਕਿ ਮੇਰੇ ਗੋਡੇ ਦਰਦ ਕਰ ਰਹੇ ਨੇ, ਮੇਰੇ ਮੋਢੇ ਦਰਦ ਕਰ ਰਹੇ ਨੇ, ਮੇਰੀ ਬੈਕ ਦੇ ਵਿੱਚ ਪੇਨ ਹੋ ਰਹੀ ਹੈ, ਤੇ ਉਸ ਸਮੇਂ ਡਾਕਟਰ ਕਹਿੰਦਾ ਹੈ ਕਿ ਤੁਹਾਡਾ ਯੂਰਿਕ ਐਸਿਡ ਵਧਿਆ ਹੋਇਆ ਹੈ ਤੇ ਤੁਸੀਂ ਇਹ ਦਵਾਈ ਲਓ, ਇਸ ਦੇ ਨਾਲ ਤੁਹਾਡਾ ਯੂਰਿਕ ਐਸਿਡ ਕੰਟਰੋਲ ਦੇ ਵਿੱਚ ਆਵੇਗਾ ਤੇ ਇਹ ਸਾਰੀ ਪ੍ਰੋਬਲਮ ਤੁਹਾਨੂੰ ਯੂਰਿਕ ਐਸਿਡ ਦੇ ਨਾਲ ਹੀ ਹੋਈ ਹੈ। ਇਹ ਯੂਰਿਕ ਐਸਿਡ ਇੱਕ ਇੰਨਾ ਜ਼ਿਆਦਾ ਖਤਰਨਾਕ ਜ਼ਹਿਰ ਹੈ ਕਿ ਜੇਕਰ ਤੁਸੀਂ ਇਸ ਨੂੰ ਕੰਟਰੋਲ ਨਹੀਂ ਕੀਤਾ ਤਾਂ ਇੱਕ ਦਿਨ ਇਹ ਤੁਹਾਡੀ ਬਾਡੀ ਨੂੰ ਬਿਲਕੁਲ ਹੀ ਡੈੱਡ ਕਰ ਦੇਵੇਗਾ। ਬਸ ਤੁਹਾਡੇ ਸਿਰਫ ਸਾਹ ਚੱਲ ਰਹੇ ਹੋਣਗੇ, ਤੁਸੀਂ ਇੱਕ ਕਦਮ ਵੀ ਤੁਰ ਨਹੀਂ ਪਾਓਗੇ, ਤੁਹਾਡਾ ਪੂਰਾ ਸਰੀਰ ਇੱਕ ਤਰ੍ਹਾਂ ਦੇ ਨਾਲ ਡੈੱਡ ਹੋ ਜਾਵੇਗਾ। ਟਾਇਲਟ ਅਤੇ ਵਾਸ਼ਰੂਮ ਵੀ ਤੁਸੀਂ ਬੈੱਡ ਦੇ ਉੱਪਰ ਹੀ ਕਰੋਗੇ। ਯੂਰਿਕ ਐਸਿਡ ਇੰਨੀ ਖਤਰਨਾਕ ਚੀਜ਼ ਹੈ, ਇਹ ਇੰਨਾ ਖਤਰਨਾਕ ਜ਼ਹਿਰ ਹੈ, ਇਸ ਕਰਕੇ ਇਹ ਸਾਡੇ ਪੇਟ ਦੇ ਅੰਦਰ ਕਿਸੇ ਵੀ ਹਾਲਤ ਦੇ ਵਿੱਚ ਬਣਨਾ ਹੀ ਨਹੀਂ ਚਾਹੀਦਾ। ਅੱਜ ਦੇ ਜ਼ਮਾਨੇ ਦੇ ਵਿੱਚ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਬਹੁਤ ਜ਼ਿਆਦਾ ਬਦਲ ਚੁੱਕੀਆਂ ਨੇ, ਉਸ ਕਾਰਨ ਹੀ ਸਾਨੂੰ ਪੇਟ ਦੀਆਂ ਜਾਂ ਕਈ ਹੋਰ ਬਿਮਾਰੀਆਂ ਲੱਗ ਰਹੀਆਂ ਨੇ। ਜਿਵੇਂ ਕਿ ਬਾਹਰਲਾ ਜੰਕ ਫੂਡ ਜਾਂ ਕਿ ਫਾਸਟ ਫੂਡ ਜੇਕਰ ਅਸੀਂ ਖਾਂਦੇ ਹਾਂ ਤਾਂ ਇਸ ਦੇ ਨਾਲ ਸਾਡੇ ਢਿੱਡ ਦੇ ਵਿੱਚ ਗੈਸ ਬਣਦੀ ਹੈ, ਸਾਨੂੰ ਕਬਜ਼ ਦੀ ਸ਼ਿਕਾਇਤ ਰਹਿਣ ਲੱਗ ਜਾਂਦੀ ਹੈ ਤੇ ਗੈਸ ਤੇ ਕਬਜ਼ ਹੀ ਉਹ ਚੀਜ਼ਾਂ ਨੇ ਜਿਹੜੀਆਂ ਅੱਗੇ ਜਾ ਕੇ ਤੁਹਾਡੇ ਸਰੀਰ ਦੇ ਲਈ ਹੋਰ ਬਿਮਾਰੀਆਂ ਦਾ ਕਾਰਨ ਬਣਦੀਆਂ ਨੇ। ਹੁਣ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਣ ਦਾ ਸੌਖਾ ਤਰੀਕਾ ਇਹ ਹੈ ਕਿ ਤੁਸੀਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਸੁਧਾਰ ਲਓ। ਤੁਸੀਂ ਆਪਣੀ ਡਾਈਟ ਦੇ ਵਿੱਚ ਜਾਂ ਕੀ ਆਪਣੇ ਖਾਣ ਪਾਣ ਦੇ ਵਿੱਚ ਉਹ ਚੀਜ਼ਾਂ ਨੂੰ ਸ਼ਾਮਲ ਕਰੋ ਜਿਹੜੀਆਂ ਤੁਹਾਡੇ ਸਰੀਰ ਦੇ ਵਿੱਚ ਜਲਦੀ ਜਾ ਕੇ ਪਚਦੀਆਂ ਨੇ। ਸਾਡੇ ਸਰੀਰ ਦਾ ਜਿਹੜਾ ਪਾਚਨ ਤੰਤਰ ਹੈ, ਉਸ ਦਾ ਸਹੀ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੀ ਉਹ ਚੀਜ਼ ਹੈ ਜਿਹੜੇ ਸਾਡੇ ਸਰੀਰ ਨੂੰ ਐਨਰਜੀ ਦਿੰਦਾ ਹੈ, ਸਾਡੇ ਖਾਣੇ ਨੂੰ ਪਚਾਉਂਦਾ ਹੈ। ਜੇਕਰ ਇਹ ਸਹੀ ਚੱਲੇਗਾ ਤਾਂ ਇਸ ਦੇ ਨਾਲ ਹੀ ਸਾਨੂੰ ਭੁੱਖ ਲੱਗੇਗੀ, ਸਾਡੇ ਸਰੀਰ ਨੂੰ ਜ਼ਿਆਦਾ ਐਨਰਜੀ ਮਿਲੇਗੀ, ਸਾਡਾ ਖਾਣ ਪਾਣ ਜਲਦੀ ਪਚੇਗਾ। ਸਾਡੇ ਪਾਚਨ ਤੰਤਰ ਨੂੰ ਸਹੀ ਰੱਖਣ ਦੇ ਲਈ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਹੈ ਕਿ ਹਰ ਰੋਜ਼ ਸਵੇਰੇ ਤੁਹਾਡਾ ਪੇਟ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋਣਾ ਚਾਹੀਦਾ ਹੈ। ਇਹ ਇੱਕ ਹੈਲਥੀ ਸਰੀਰ ਦੀ ਵਧੀਆ ਨਿਸ਼ਾਨੀ ਹੈ, ਹਰ ਰੋਜ਼ ਸਵੇਰ ਜਲਦੀ ਪੇਟ ਸਾਫ਼ ਹੋਣਾ। ਨਸ਼ੀਲੀਆਂ ਦਵਾਈਆਂ, ਸਮੋਕਿੰਗ, ਸ਼ਰਾਬ ਤੇ ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਕਬਜ਼ ਦੀ ਮੇਨ ਜੜ ਹੁੰਦੇ ਨੇ। ਇਹਨਾਂ ਦੇ ਨਾਲ ਕਬਜ਼ ਬਹੁਤ ਜ਼ਿਆਦਾ ਹੁੰਦੀ ਹੈ। ਕੋਸ਼ਿਸ਼ ਕਰੋ ਕਿ ਇਹਨਾਂ ਸਾਰੀਆਂ ਬੁਰੀਆਂ ਕੁਰਹਿਤਾਂ ਤੋਂ ਤੁਸੀਂ ਬਚ ਕੇ ਰਹੋ ਤੇ ਹਰ ਰੋਜ਼ ਤੁਹਾਡਾ ਜਿਹੜਾ ਪੇਟ ਹੈ ਉਹ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋਵੇ ਤੇ ਰੱਜ ਕੇ ਪੂਰਾ ਦਿਨ ਭਰ ਤੁਸੀਂ ਪਾਣੀ ਪੀਵੋ ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਤੇ ਆਪਣੇ ਪੇਟ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਖਿਆਲ ਰੱਖ ਸਕਦੇ ਹੋ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।